ਜਿਹੜੀ ਆਮ ਆਦੀ ਪਾਰਟੀ ਦੀ ਨੀਤੀਆਂ ਤੋਂ ਪ੍ਰਭਾਵਤ ਹੋ ਕੇ ਧਮਮ ਤੋਂ ਪ੍ਰਭਾਵਤ ਹੋ ਕੇ ਅੱਜ ਆਮ ਆਦੀ ਪਾਰਟੀ ਦਾ ਹਿੱਸਾ ਬਣਨੇ ਨੇ ਤੇ ਸਾਨੂੰ ਮਾਣ ਵੀ ਮਹਿਸੂਸਦਾ ਤੇ ਬੜੀ ਖੁਸ਼ੀ ਮਹਿਸੂਸ ਵੀ ਵੀ ਸਾਰਾ ਵੀ ਸਾਰੇ ਵੀਰ ਭਰਾ ਸਦਰ ਕੰਧਾਂ ਕੰਧਾਂ ਜੋੜ ਕੇ ਪਾਰਟੀ ਕੰਮ ਕਰਨਾ ਚਾਹੁੰਦੇ ਨੇ ਇਹ ਤੇ ਅੱਜ ਇਹਨਾਂ ਦਾ ਸਾਰਾ ਸਵਾਗਤ ਵੀ ਕਰਦਾ ਤੇ ਦਿਲੋਂ ਗਹਿਰਾਈ ਵਿੱਚ ਪਰਿਵਾਰ ਦੇ ਵਿੱਚ ਦਿਲੋਂ ਬਿਲਕੁਲ ਬਿਖਦੇ ਕਿ ਨਗਰ ਕੂਸ ਚੋਣਾਂ ਦੇ ਮੱਦੇਨਜ਼ਰ ਵੀ ਆਮ ਆਦੀ ਪਾਰਟੀ ਦੇ ਸਰਗਮਿਸਥੀ ਤੇ ਆ ਹਾਂ ਤਾਂ ਨਗਰ ਕੌਂਸਲ ਚੋਣਾਂ ਚਲੋ ਆਉਣੀਆਂ ਨੇ ਤਾਂ ਹੈਗੀਆਂ ਇਹ ਵੈਸੇ ਕੰਮਾਂ ਨੂੰ ਦੇਖ ਕੇ ਜੋ ਵੀ ਪਾਰਟੀ ਨੇ ਜੋ ਪੰਜਾਬ ਨੂੰ ਕੰਮ ਇਸ ਟਾਈਮ ਹੋ ਰਹੇ ਨੇ ਉਹਨਾਂ ਨੂੰ ਦੇਖਦੇ ਸਾਰੇ ਪ੍ਰਭਾਵਿਤ ਹੋਗੇ ਵੀਰ ਹਮ ਪਾਰਟੀ ਦਾ ਹਿੱਸਾ ਬਣਦੇ ਮੇਰੀ ਖੁਸ਼ੀ ਦੀ ਗੱਲ ਹੈ ਜੀ ਸਾਡੇ ਇਲਾਕੇ ਦੀ ਆਨ ਤੇ ਸ਼ਾਨ ਸਾਡੇ ਐਮਐਲਏ ਸਾਹਿਬ ਨੇ ਜਿਵੇਂ ਤੁਸੀਂ ਦੱਸਿਆ ਕਿ ਜੋ ਇਹਨਾਂ ਨੇ ਕੰਮ ਕੀਤੇ ਨੇ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਜਿੰਨੇ ਵੀ ਸਾਡੇ ਵੀਰ ਇਹ ਆਏ ਨੇ ਅਸੀਂ ਇਹਨਾਂ ਦਾ ਸਵਾਗਤ ਕਰਦੇ ਆਂ ਔਰ ਵਿਸ਼ਵਾਸ ਦਿਵਾਉਂਦੇ ਆਂ ਕਿ ਅਸੀਂ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਜੁਮੇ ਕੰਮ ਕਰ ਰਹੇ ਆ ਇਹ ਵੀ ਸਾਡੇ ਨਾਲ ਮੁੱਡੇ ਨਾਲ ਮੁੱਡਾ ਜੋੜ ਕੇ ਪਾਰਟੀ ਲਈ ਕੰਮ ਕਰਨਗੇ ਮੈਂ ਐਮਐਲਏ ਸਾਹਿਬ ਉਹਨਾਂ ਦਾ ਕੰਮ ਕਾਰਜ ਦੇਖ ਕੇ ਸਾਡੇ ਮੋਸਤਗੁੰਦਰਾ ਜੀ ਸੋਨੂ ਭਾਜੀ ਉਹਨਾਂ ਦਾ ਕੰਮ ਕਾਰਜ ਸ਼ਹਿਰ ਦੇ ਵਿੱਚ ਦੇਖ ਕੇ ਪ੍ਰਭਾਵਿਤ ਹੋ ਕੇ ਮੈਂ ਉਹਨਾਂ ਨਾਲ ਜੁਆਇਨਿੰਗ ਕੀਤੀ ਆ ਮੈਨੂੰ ਬੜਾ ਵਿਸ਼ਵਾਸ ਆ ਐਮਐਲਏ ਸਾਹਿਬ ਤੇ ਸਾਡੇ ਮਾਚੀਵਾੜੇ ਤੋਂ ਸੋਨੂ ਭਾਜੀ ਤੇ ਤੇ ਸਾਨੂੰ ਜਿਹੜੇ ਬਣਦੇ ਹੱਕ ਆ ਸਾਨੂੰ ਪਾਰਟੀ ਕਰਨੀ ਉਹ ਦਵਾਈ ਜਾਣਗੇ ਦੰਨਿਤਪੁਰ ਵਿਚਾਰੇ ਦੇ ਕੰਮ ਹੋਣੇ ਚਾਹੀਦੇ ਨੇ ਜੀ ਜਿਹੜੇ ਗਰੀਬ ਵਰਗ ਦੇ ਲੋਕ ਆ ਜਿਨ੍ਹਾਂ ਦੀ ਥਾਣੇ ਕੋਟ ਕਚੈਰੀਆਂ ਚ ਨਹੀਂ ਸੁਣਵਾਈ ਹੁੰਦੀ ਹੈਗੀ ਅਸੀਂ ਭਾਜੀ ਉਹਨਾਂ ਤੱਕ ਆਵਾਜ਼ ਪਹੁੰਚਾਵਾਂਗੇ ਇਹ ਕੰਮ ਇਹਨਾਂ ਤੋਂ ਕਰਵਾਵਾਂਗੇ ਨਾਲ ਭਾਈਚਾਰੇ ਦੇ ਸਮਾਜਿਕ ਲੋਕ ਲੈ ਕੇ ਆਪਣੇ ਭਾਈਚਾਰੇ ਦੇ ਮੋਹਤਵਾਰ ਬੰਦੇ ਲੈ ਕੇ ਇਹਨਾਂ ਦੀ ਕਚੈਰੀ ਪਹੁੰਚਾਂਗੇ